ਕਿਹੜਾ ਉਮੀਦਵਾਰ ਬਣੇਗਾ ਐਮਐਲਏ? ਤਰਨਤਾਰਨ ਦੀਆਂ ਜਿਮਨੀ ਚੋਣਾਂ ਤੇ ਭਖਿਆ ਸਿਆਸੀ ਅਖਾੜਾ। ਜੀ ਹਾਂ, ਇਸ ਵਾਰ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਦੇ ਲਈ ਪ੍ਰਚਾਰ ਦੇ ਵਿੱਚ ਨਿਕਲੀਆਂ ਹੋਈਆਂ ਨਜ਼ਰ ਆ ਰਹੀਆਂ। ਲੀਡਰਸ਼ਿਪ ਨੇ ਤਰਨਤਾਰਨ ਦੇ ਵਿੱਚ ਪੱਕੇ ਡੇਰੇ ਲਗਾਏ ਗਏ ਨੇ ਤੇ ਉੱਥੇ ਹੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵੱਲੋਂ ਬੀਬੀ ਰੰਧਾਵਾ ਜਿਹੜੇ ਕਿ ਇਸ ਵਾਰ ਉਮੀਦਵਾਰ ਐਲਾਨੇ ਗਏ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਤੇ ਦੂਜੇ ਪਾਸੇ ਉੱਥੇ ਹੀ ਭਾਜਪਾ ਦੇ ਵੱਲੋਂ ਹਰਜੀਤ ਸਿੰਘ ਸੰਧੂ ਤੇ ਕਾਂਗਰਸ ਪਾਰਟੀ ਦੇ ਵੱਲੋਂ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਇਸ ਵਾਰ ਉਮੀਦਵਾਰ ਨੇ, ਤੇ ਦੂਜੇ ਪਾਸੇ ਵਾਰਿਸ ਪੰਜਾਬ ਦੀ ਜਥੇਬੰਦੀ ਨੇ ਜਿਹੜਾ ਕਿ ਮਨਦੀਪ ਸਿੰਘ ਨੂੰ ਐਲਾਨਿਆ। ਤੇ ਉੱਥੇ ਹੀ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ, ਕਿਸ ਦੀ ਜਿੱਤ ਹੁੰਦੀ ਹੈ। ਤੇ ਇਸੇ ਤਰ੍ਹਾਂ ਜਿਹੜਾ ਕਿ ਹੁਣ ਲਗਾਤਾਰ ਸਿਆਸੀ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਹੁਣ ਹੋ ਕੀ ਰਿਹਾ? ਹੁਣ ਤਾਂ ਜਿਹਨੂੰ ਦੋ ਗਨਮੈਨ ਦੇ ਦਿਓ, ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦਾ। ਥੋੜੀ ਚੇਅਰਮੈਨੀ ਦੀ ਗੱਲ ਕਰ ਲਓ ਜਾਂ ਕੋਈ ਅਹੁਦੇ ਦੀ ਗੱਲ ਕਰ ਲਓ, ਆਪਣੀ ਮਾਂ ਪਾਰਟੀ ਨੂੰ ਛੱਡ ਜਾਂਦਾ। ਆਹ ਹਰਮੀਤ ਦੇਖ ਲਓ, ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ ਆ ਜਥੇਬੰਦੀ ਆਪਣੀ ਮਾਂ ਹੈ, ਜਿਹੜਾ ਆਪਣੀ ਮਾਂ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹ ਤੋਂ ਵੱਡਾ ਘਟੀਆ ਬੰਦਾ ਕੋਈ ਨਹੀਂ ਹੋ ਸਕਦਾ। ਸਾਰੇ ਨਿੱਘ ਨੇ ਸਰਕਾਰਾਂ ਦੇ ਨਿੱਘ ਬਣ ਗਏ। ਹੁਣ ਉਹ ਸੋਚੀ ਬੈਠਾ ਸੀ ਖਤਮ ਹੋ ਗਈ ਪਾਰਟੀ, ਤੇ ਹੁਣ ਮੇਰਾ ਮੈਂ ਕੋਈ ਸਾਲ ਕਿੱਥੇ ਲਾ ਲਾਂ ਨੋਟ ਨਾਟ ਇਕੱਠੇ ਕਮਾਉਣ ਵਾਸਤੇ। ਐ ਜੀ ਘਟੀਆ ਸੋਚ ਵਾਲੇ ਲੋਕ ਵਫਾ ਨਹੀਂ ਕਰ ਸਕਦੇ, ਅਗਵਾਈ ਨਹੀਂ ਕਰ ਸਕਦੇ। ਵੱਡੇ ਬਾਦਲ ਸਾਹਿਬ ਵੀ, ਤੁਹਾਡੇ ਬਜ਼ੁਰਗ ਵੀ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਕਾਲੀ ਦਲ ਦੇ ਮੋਰਚਿਆਂ 'ਚ ਅੱਠ ਅੱਠ ਦਸ ਸਾਲ ਲਾਏ ਹੈ, ਜੇ ਉਹਨਾਂ ਦੀ ਸੋਚ ਹਰਮੀਤ ਵਰਗੀ ਹੁੰਦੀ, ਉਹਨਾਂ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ। ਉਹ ਸਾਰੇ ਬਜ਼ੁਰਗਾਂ ਨੇ ਲਾਲਚਾਂ ਨੂੰ ਪਾਸੇ ਕਰਕੇ, ਘਰ ਬਾਰ ਨੂੰ ਪਾਸੇ ਕਰਕੇ ਉਹਨਾਂ ਨੇ ਕੌਮ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਨੁਕਸਾਨ ਆਪਣਾ ਹੱਕ ਹੋ ਗਿਆ, ਕੌਮ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਆਹ ਟੈਲੀਫੋਨ ਨੇ ਕਰਤਾ ਚੌਵੀ ਘੰਟੇ। ਹੁਣ ਤੁਸੀਂ ਆਹੀ ਦੇਖਦੇ ਰਹਿੰਦੇ ਹੋ, ਕਿੰਨੇ ਘੰਟੇ ਲਾਉਣੇ ਹੋ ਜੀ ਜਸਾ ਜੀ ਟੈਲੀਫੋਨ ਤੇ? ਪੰਦਰਾਂ ਸੋਲਾਂ ਘੰਟੇ। ਜੋ ਝੂਠ, ਜੋ ਗੰਦ ਦਾ ਸਾਰਾ ਇਹਦੇ ਤੇ ਆਈ ਜਾਂਦਾ ਹੈ। ਅੱਛਾ, ਆਪਣੇ ਅਕਾਲੀ ਦਲ ਵਾਲੇ ਦੇਸੀ ਬੰਦੇ ਸੀ, ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ। ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ, ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਵੀ ਲੋਕਾਂ ਨੇ ਨਕਾਰ ਕੇ ਸੁੱਟਤਾ। ਤੇ ਅੱਜ ਕੀ ਹੋ ਰਿਹਾ? ਸੱਚਾਈ ਸਾਹਮਣੇ ਆਈ ਕਿ ਨਹੀਂ? ਆਪਣੇ ਆਪਣੇ ਹੁੰਦੇ ਆ, ਪਰਾਏ ਪਰਾਏ ਹੁੰਦੇ ਆ। ਹੁਣ ਦਸ ਸਾਲ ਹੋ ਗਏ, ਕੀ ਹੋਇਆ? ਦਸ ਪਹਿਲੇ ਪੰਜ ਸਾਲ ਕਾਂਗਰਸ ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੀ ਜ਼ਿੰਦਗੀ ਦੇ ਦਸ ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ।
ਫਿਰ ਦੇਖੋ, ਜ਼ਿੰਦਗੀ ਦੇ ਦਸ ਪੰਦਰਾਂ ਸਾਲ ਬਹੁਤ ਹੁੰਦੇ ਆ ਤਬਾਹ ਹੋਣੇ। ਹੁਣ ਤਾਂ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਹੁਣ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਆ। ਅਮਰੀਕਾ ਨੇ ਸਾਰੇ ਕੱਢਣੇ ਵਾਪਸ ਕਰਤੇ ਆ, ਕੈਨੇਡਾ ਨੇ ਬੰਦ ਕਰਤੇ, ਆਸਟ੍ਰੇਲੀਆ ਨੇ ਬੰਦ ਕਰਤੇ ਆ। ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਹੈ? ਆਪਣਾ ਪੰਜਾਬ ਤਗੜਾ ਹੋਏ, ਤੁਸੀਂ ਤਕੜੇ ਹੋ, ਕਿਸਾਨੀ ਤਕੜੇ ਹੋ, ਗਰੀਬ ਦੀ ਪੜ੍ਹਾਈ ਹੋਏ, ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ? ਕਰਦਾ ਕਿਹਨੇ ਨੇ ਕੀਤਾ? ਸ਼੍ਰੋਮਣੀ ਅਕਾਲੀ ਦਲ ਨੇ। ਸਾਡੇ ਵਾਸਤੇ ਆ ਘਰ ਹੈ, ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਬਜ਼ੁਰਗ ਹੋ, ਮਾਤਾ ਹੋ, ਭੈਣੋ, ਭਰਾ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਝ ਨਹੀਂ ਹੋ। ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ। ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਹੈ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ। ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ, ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਤੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ, ਛੇ ਛੇ ਸੌ, ਪੰਜ ਪੰਜ ਸੌ। ਇਹਨਾਂ ਨੂੰ ਘੇਰੇ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿਹਨਾਂ ਨੂੰ ਫੜ ਕੇ ਅੰਦਰ ਕੀਤਾ, ਅੱਠ ਅੱਠ ਦਸ ਦਸ ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਇਹਨਾਂ ਨੂੰ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ ਐਸਜੀਪੀਸੀ ਨੇ, ਇਹਨਾਂ ਨੂੰ ਸੰਭਾਲਿਆ ਅਕਾਲੀ ਦਲ ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ? ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ? ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ, ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ। ਤਖਤ ਪਟਨਾ ਸਾਹਿਬ ਤੇ ਮਰ ਬਿਹਾਰ ਸਰਕਾਰ ਨੇ ਕਰ ਲਿਆ, ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਵਰਕਰਾਂ ਨੇ ਪੰਜਾਬ ਜਾ ਕੇ ਆਜ਼ਾਦ ਕਰਾਏ ਗੁਰੂ ਘਰ, ਉੱਥੇ ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ, ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਛੋਟੀ ਆਹ ਸਾਰਾ ਕੁਝ ਦਸ ਸਾਲਾਂ ਜਦੋਂ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ। ਐਸਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਆ ਵੀ ਤੋੜਤੀ ਉਹਨਾਂ ਨੇ। ਹਰਿਆਣਾ ਅਲੱਗ ਕਰਤਾ, ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜ਼ੋਰ ਲਾਇਆ ਸੀ, ਆ ਨਵਾਂ ਚੁੱਲ੍ਹਾ ਦਲ ਤੇ ਦੂਜੇ ਜਾਲੀ ਬੜੇ ਆ, ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੋਂ ਚੱਲਿਆ ਕਿ ਆਪਾਂ ਕੰਟਰੋਲ ਕਰੀਏ।